ਨਹੀਂ ਘੋੜਸਵਾਰ ਫੌਜਾਂ, ਇਹ ਨਿਹੰਗ ਸਿੰਘ ਉਹ ਫੌਜਾਂ ਨੇ ਜਿਨ੍ਹਾਂ ਨੇ ਦਿੱਲੀ ਉੱਨੀ ਵਾਰੀ ਜਿਹੜੀ ਫਤਿਹ ਕੀਤੀ ਹੈ। ਹੁਣ ਵੀ ਦਿੱਲੀ ਵਾਲੇ ਸਮਝ ਲੈਣ, ਖਾਲਸਾ ਪੰਥ ਜਿਹੜਾ ਅਜੇ ਦੇ ਕਿਸਾਨ ਭਰਾ ਹੀ ਆਏ ਨੇ। ਜਦੋਂ ਇਹ ਘੋੜਸਵਾਰ ਫੌਜਾਂ, ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਇਹਨਾਂ ਨੇ ਚੜ੍ਹਨਾ ਤੇ ਹੱਲਾ ਰੋਕਿਆ ਨਹੀਂ ਜਾਣਾ।
ਗੱਜ ਗੱਜ ਕਰੇਗੀ।
ਇਹ ਜਿਹੜੀ ਹੈ, ਕੋਈ ਵੀ ਸਰਕਾਰ ਹੋਵੇ ਭਾਵੇਂ, ਉਹ ਸਰਕਾਰ ਜਿਹੜੀ ਹੈ ਉਹਨਾਂ ਨੂੰ ਜਿਹੜੇ ਲੋਕ ਹੀ ਚੁਣਦੇ ਨੇ। ਉਹ ਇਹ ਨਾ ਸਮਝਣ ਕਿ ਰਜਿਸਟਰੀ ਕਰਵਾਈ ਹੋਈ ਹੈ ਸਰਕਾਰ ਦੀ। ਤੇ ਇਸ ਕਰਕੇ ਇਹ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਚੇਤਾਵਨੀ ਹੈ, ਇਹ ਕਿਸਾਨਾਂ ਦੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ ਤੇ ਘੋੜਸਵਾਰ ਫੌਜਾਂ, ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ। ਘੋੜਸਵਾਰ ਫੌਜਾਂ ਦੇ ਨਾਲ ਹੀ ਦਿੱਲੀ ਵੱਲ ਕੂਚ ਕਰਾਂਗੇ। ਗੱਜ ਗੱਜ ਕਰਾਂਗੇ, ਜਾਵੇ ਨਿਹਾਲ ਹੋ ਜਾਵੇ।